ਨਕੋਦਰ ਦੇ ਪੰਡੋਰੀ ਮੋੜ ਤੇ ਇੱਕ ਨੈਸ਼ਨਲ ਮੈਡੀਕਲ ਸਟੋਰ ਦੇ ਮਾਲਕ ਪੰਕਜ ਕੁਮਾਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਇਸਨੇ ਸੁਸਾਈਡ, ਆਤਮ ਹੱਤਿਆ ਇਸ ਲਈ ਕੀਤੀ ਹੈ ਕਿਉਂਕਿ ਇਹ ਬਿਮਾਰੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕਿਆ ਸੀ। ਇਹ ਜਿਹੜਾ ਇਸਨੇ ਸੁਸਾਈਡ ਨੋਟ ਲਿਖਿਆ ਹੈ, ਉਸ ਵਿੱਚ ਇਸਨੇ ਕਾਰਨ ਦੱਸਿਆ ਹੈ। ਬਾਕੀ ਪੁਲਿਸ ਵੈਰੀਫਾਈ ਕਰ ਰਹੀ ਹੈ ਇਸਨੇ ਕਿਉਂ ਸੁਸਾਈਡ ਕੀਤੀ ਹੈ। ਕੈਮਰਾਮੈਨ ਸੰਜੀਵ ਪੁਰੀ ਦੇ ਨਾਲ Puneet Arora, Ekta Lehar news, Nakodar. Sir, railway road ਤੇ ਜਿਹੜੀ ਇੱਕ ਸੁਸਾਈਡ ਕੇਸ ਹੋਇਆ ਵਾ, ਕੀ ਹੈਗਾ ਮਾਮਲਾ ਇਹ?
ਇਹ ਤਕਰੀਬਨ ਚਾਰ ਤੋਂ ਪੰਜ ਵਜੇ ਦੀ ਗੱਲ ਹੈ। ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਰੇਲਵੇ ਰੋਡ ਦੇ ਉੱਤੇ ਕਿਸੇ ਨੇ ਸੁਸਾਈਡ ਕਮਿਟ ਕੀਤਾ ਹੈ। ਜੋ ਮੌਕੇ ਤੇ ਮੈਂ ਆਪ ਗਿਆ ਸੀਗਾ, ਨਾਲ ਸਾਡੇ ਡਿਊਟੀ ਅਫਸਰ ਗਏ ਸੀਗੇ, ਟੀਮ ਗਈ ਸੀਗੀ। ਉੱਥੇ ਪੰਕਜ ਕੁਮਾਰ ਜੀ ਨੇ, ਸਨ ਆਫ ਲਾਹੌਰੀ ਰਾਮ, ਜਿਨ੍ਹਾਂ ਦੀ ਕਿ ਵੀ ਨੈਸ਼ਨਲ ਮੈਡੀਕਲ ਸਟੋਰ ਨਾਮ ਤੇ ਇੱਕ ਸ਼ਾਪ ਹੈ, ਕਾਫੀ ਵੱਡਾ ਸ਼ਾਪ ਹੈ ਇਹਨਾਂ ਦਾ, ਮੈਡੀਕਲ ਸਟੋਰ ਹੈ, ਤੇ ਉਹਦੇ ਵਿੱਚ ਜੋ ਇੱਕ ਪਿੱਛੇ ਰੈਸਟ ਰੂਮ ਬਣਿਆ ਹੋਇਆ, ਉਹਦੇ ਵਿੱਚ ਇਹਨਾਂ ਨੇ ਪੰਖੇ ਨਾਲ ਲਟਕ ਕੇ ਫਾਹਾ ਲੈ ਲਿਆ। ਤੇ ਅਸੀਂ ਮੌਕੇ ਤੇ ਜਾ ਕੇ ਜੋ ਪੁਲਿਸ ਦੀ ਕਾਰਵਾਈ ਬਣਦੀ ਹੈ, ਅਸੀਂ ਬੋਡੀ ਆਪਣੇ ਕਬਜ਼ੇ 'ਚ ਲਈ ਹੈ। ਤੇ ਉਹਦੇ ਜਦੋਂ ਬੋਡੀ ਕਬਜ਼ੇ 'ਚ ਲਈ ਹੈ, ਇਹਨਾਂ ਨੇ ਕੁੜਤਾ ਪਜਾਮਾ ਪਾਇਆ ਹੋਇਆ ਸੀ। ਜੋ ਇਹਨਾਂ ਦੇ ਜੇਬ ਦੇ ਵਿੱਚ ਇੱਕ ਚਿੱਟ ਨਿਕਲੀ ਹੈ, ਉਹਦੇ ਵਿੱਚ ਜੋ ਇਹਨਾਂ ਦੇ ਲਿਖਿਆ ਕਿ ਵੀ ਇਹਨਾਂ ਦੀ ਜੋ ਪ੍ਰੋਬਲਮ ਸੀਗੀ, ਉਹ ਇਹ ਕਾਫੀ ਦੇਰ ਤੋਂ ਇਹਨਾਂ ਦੀ ਨਾ ਇੱਕ ਬਿਮਾਰੀ ਦੇ ਕਰਕੇ ਪਰੇਸ਼ਾਨ ਬਹੁਤ ਸੀਗੇ। ਇਹਨਾਂ ਨੂੰ ਪੇਟ ਦੀ ਕਾਫੀ ਤਕਲੀਫ ਸੀਗੀ, ਜੋ ਪਿਛਲੇ ਪੰਜ ਛੇ ਸਾਲਾਂ ਤੋਂ ਇਲਾਜ ਕਰਵਾ ਰਹੇ ਸੀ। ਇਹਨਾਂ ਨੇ ਜਲੰਧਰ ਵੀ ਕਾਫੀ ਇਲਾਜ ਕਰਾਇਆ, ਪਰ ਇਹ ਕੋਈ ਇਹਨਾਂ ਨੂੰ ਰਿਲੀਫ ਨਹੀਂ ਮਿਲਿਆ। ਉਹ ਤੋਂ ਪਰੇਸ਼ਾਨ ਹੋ ਕੇ, ਉਸ ਬਿਮਾਰੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਇਹਨਾਂ ਨੇ ਕਦਮ ਉਠਾਇਆ।
ਤੇ ਸਰ, ਇਹਨਾਂ ਦੀ ਫੈਮਿਲੀ 'ਚ ਕੌਣ ਕੌਣ?
ਫੈਮਿਲੀ 'ਚ ਇਹਨਾਂ ਦਾ ਇੱਕ ਬੇਟਾ ਹੈ, ਇੱਕ ਬੇਟੀ ਹੈ, ਤੇ ਬੇਟੀ ਇਹਨਾਂ ਦੀ ਪਲੱਸ ਟੂ ਪੜ੍ਹਦੇ ਨੇ, ਬ- ਬੱਚੇ ਵੱਡੇ ਨੇ। ਤੇ ਇਹਨਾਂ ਦੇ ਫਾਦਰ ਸਾਹਿਬ ਵੀ ਸ਼ਾਪ ਤੇ ਨੇ। ਇਹਦੀ ਵਾਈਫ ਸ਼ਾਪ ਤੇ ਹੀ ਸੀਗੇ। ਉਸ ਤੋਂ ਸਾਢੇ ਕੁ ਤਿੰਨ ਚਾਰ ਵਜੇ ਉਹਨਾਂ ਨੇ ਬੋਲਿਆ ਕਿ ਮੈਂ ਚਾਹ ਪੀਣੀ ਹੈ, ਉਹ ਗਏ ਨੇ। ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਕੀਤਾ ਹੈ, ਜਦੋਂ ਉਹਨਾਂ ਨੇ ਆ ਕੇ ਦੇਖਿਆ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਹੁਣ ਅਸੀਂ ਹਜੇ ਤਾਂ ਬੋਡੀ ਕਬਜ਼ੇ 'ਚ ਲਈ ਹੈ, ਤੇ ਫਿਰ ਵੀ ਅਸੀਂ ਇੱਕ ਵਾਰ ਵੈਰੀਫਾਈ ਕਰਾਂਗੇ ਪ੍ਰੋਪਰ ਕਿ ਕੋਈ ਹੋਰ ਗੱਲਬਾਤ ਕੋਈ ਸਾਹਮਣੇ ਨਾ ਆਏ। ਲੇਕਿਨ ਪ੍ਰਾਈਮਾ ਫੇਸਾ ਤੇ ਇਹੀ ਲੱਗ ਰਿਹਾ, ਕਿਉਂਕਿ ਸੁਸਾਈਡ ਨੋਟ ਵੀ ਮਿਲਿਆ ਕਿ ਮੈਂ ਇਹ ਬਿਮਾਰੀ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਫਿਰ ਵੀ ਕੋਈ ਅਗਰ ਕੋਈ ਗੱਲਬਾਤ ਹੋਏਗੀ ਤਾਂ ਅਸੀਂ ਪ੍ਰੋਪਰਲੀ ਚੈੱਕ ਕਰਾਂਗੇ।
ਠੀਕ ਹੈ ਸਰ।